ਜਿਹਨੂੰ ਬੰਦਾ ਅੱਖਾਂ ਦੇ ਨਾਲ ਵੇਖਣਾ ਨਹੀਂ ਨਾ ਚਾਹੁੰਦਾ, ਜਦੋਂ ਫਿਰ niti ਦਾ ਇਹ ਅੰਗ ਵਰਤਿਆ ਜਾਂਦਾ ਤੇ ਉਹਦੇ ਰਾਹ ਵਿੱਚ ਪਲਕਾਂ ਵਿਛਾ ਦਿੱਤੀਆਂ ਜਾਂਦੀਆਂ। ਆਓ ਜੀ ਆਓ, ਤੁਹਾਡਾ ਕਰਕੇ ਹੀ ਹੈ ਸਾਰਾ ਕੁਝ, ਇਹ ਤੁਹਾਡਾ ਹੀ ਹੈ ਸਾਰਾ ਕੁਝ। ਪਰ ਜੇ niti ਦੇ ਚਾਰ ਅੰਗਾਂ ਵਿੱਚੋਂ ਤਿੰਨ ਅੰਗ ਵਰਤ ਕੇ ਸਾਮ ਦਾਮ ਭੇਦ ਦੀ ਵਰਤੋਂ ਕਰਕੇ ਵੀ ਜੇ ਅੰਦਰ ਦੀ ਲਾਲਸਾ ਪੂਰੀ ਨਾ ਹੋਵੇ ਤਾਂ ਪ੍ਰਥਮ ਸਾਮ ਮਿਲਬੋ ਬਨ ਆਈ। niti ਦੇ ਚਾਰ ਅੰਗਾਂ ਵਿੱਚੋਂ ਪਹਿਲਾ ਅੰਗ ਹੈ ਸਾਮ। ਤੇ niti ਦਾ ਇਹ ਅੰਗ ਕਹਿੰਦਾ ਹੈ ਵੀ ਪਹਿਲੋਂ ਤੇ ਸਾਮ ਭਾਵ ਕਿ ਅਗਲੇ ਦੇ ਨਾਲ ਮੇਲ ਜੋਲ ਕਰਨਾ ਹੀ ਬਣਦਾ ਹੈ, ਅਗਲੇ ਦੇ ਨਾਲ ਮਿਲਾਪ ਕਰਨਾ ਹੀ, ਅਗਲੇ ਦੇ ਨਾਲ ਸੰਧੀ ਕਰਨੀ ਹੀ ਅੱਛੀ ਹੁੰਦੀ ਹੈ, ਚੰਗੀ ਹੁੰਦੀ ਹੈ।
ਇਸ ਤੇ ਕਾਜ ਸੁਧਾਰਹਿ ਨਾਨਾ।
ਤੇ niti ਦੇ ਇਹਨਾਂ ਚਾਰ ਅੰਗਾਂ ਵਿੱਚੋਂ ਪਹਿਲਾ ਜੋ ਸਾਮ ਅੰਗ ਹੈ, ਸਾਮ ਦਾ ਪੜਾਅ ਹੈ, ਸਾਮ ਦਾ ਦਾਅ ਹੈ। ਨੀਤੀਵਾਨ ਕਹਿੰਦੇ ਵੀ ਇਹਦੇ ਨਾਲ ਵੀ ਅਨੇਕਾਂ ਤਰ੍ਹਾਂ ਦੇ ਜਿਹੜੇ ਕਾਰਜ ਹਨ ਸੁਧਰ ਜਾਂਦੇ ਨੇ, ਸਵਰ ਜਾਂਦੇ ਹਨ।
ਸੋ ਕਹੀਅਤ ਅਤਿਸ਼ੈ ਮਤ ਬਾਨਾ।
ਚੰਗੀ ਮੱਤ ਵਾਲੇ ਕਹਿੰਦੇ ਸਾਮ niti ਦੇ ਅੰਗਾਂ ਵਿੱਚੋਂ ਬਹੁਤ ਚੰਗਾ ਅੰਗ ਹੈ।
ਜਿਸ ਜੇ ਇਸ ਤੇ ਨਹਿ ਬਾਂਛਾ ਪੁਰੈ।
ਪਰ ਕਹਿੰਦੇ ਜੇ ਸਾਮ ਦੇ ਨਾਲ ਆਪਣੇ ਅੰਦਰ ਦੀ ਇੱਛਾ ਪੂਰੀ ਹੁੰਦੀ ਨਾ ਜਾਪੇ ਤਾਂ
ਦਾਮ ਦੇਨ ਕੋ ਸ਼ੁਭ ਮਤ ਧਰੈ।
ਫਿਰ ਦਾਮ ਭਾਵ ਦਮੜੇ, ਅਗਲੇ ਨੂੰ ਦਮੜਿਆਂ ਰੁਪਈਆਂ ਦਾ, ਦੌਲਤ ਦਾ ਲਾਲਚ ਦੇਣ ਵਾਲੀ ਸ਼ੁਭ ਮਤ ਧਾਰਨ ਕਰਨੀ ਚਾਹੀਦੀ। ਭਾਵ niti ਦਾ ਦੂਸਰਾ ਅੰਗ ਹੈ ਦਾਮ, ਉਹਦੀ ਵਰਤੋਂ ਕਰ ਲੈਣੀ ਚਾਹੀਦੀ ਹੈ।
ਪਰ ਕੇ ਉਰ ਲਾਲਚ ਉਪਜਾਈ।
ਦਾਮ ਦੀ ਵਰਤੋਂ ਕਰਕੇ ਜਿਹੜਾ ਪਰਾਇਆ ਹੈ, ਸ਼ਤਰੂ ਹੈ, ਸਾਡਾ ਵਿਰੋਧੀ ਹੋਵੇ, ਉਹਦੇ ਹਿਰਦੇ ਵਿੱਚ ਲਾਲਚ ਪੈਦਾ ਕਰ ਦੇਣਾ ਚਾਹੀਦਾ ਹੈ।
ਆਪਣੋ ਕਾਰਜ ਲਏ ਬਨਾਏ।
ਤੇ ਫਿਰ ਵਿਰੋਧੀ ਨੂੰ ਦੌਲਤ ਦੇ ਕੇ, ਮਾਇਆ ਦੇ ਕੇ, ਲਾਲਚ ਦੇ ਕੇ ਧਨ ਦਾ ਆਪਣਾ ਕਾਰਜ ਬਣਾ ਲੈਣਾ ਚਾਹੀਦਾ ਹੈ।
ਸੋ ਪੂਰਬ ਤੇ ਲਗ ਮਤ ਅਹੈ।
ਜਿਹੜੀ ਛੋਟੀ ਮੱਤ ਵਾਲੇ ਹਨ ਉਹ ਪਹਿਲੋਂ ਤੋਂ ਮੁੱਢ ਤੋਂ ਹੀ ਦਾਮ ਦੀ ਵਰਤੋਂ ਕਰਦੇ ਆਏ ਹਨ।
ਰਾਜਨੀਤ ਗਿਆਤਾ ਇਮ ਕਹੈ।
ਜਿਹੜੇ ਰਾਜਨੀਤੀ ਦੇ ਗਿਆਤਾ ਨੇ ਉਹ ਵੀ ਇਹੋ ਗੱਲ ਕਹਿੰਦੇ ਆ, ਜਿੱਥੇ ਸਾਮ ਕੰਮ ਨਾ ਕਰੇ ਉੱਥੇ ਦਾਮ ਵਰਤ ਲੈਣਾ ਚਾਹੀਦਾ ਹੈ।
ਇਨ ਦੋਇਨ ਤੇ ਕਾਜ ਨਾ ਬਨੈ।
ਜੇ ਇਹਨਾਂ ਦੋਵਾਂ ਦੇ ਨਾਲ ਵੀ ਕੰਮ ਸਿਰੇ ਨਾ ਲੱਗੇ, ਕੰਮ ਨਾ ਬਣੇ ਤਾਂ
ਤ੍ਰਿਤੀय ਭੇਦ ਕਰਬੋ ਪੁਨ ਭਨੈ।
ਫਿਰ niti ਦਾ ਤੀਸਰਾ ਅੰਗ ਹੈ ਭੇਦ। ਭੇਦ ਹੁੰਦਾ ਹੈ ਵਿਰੋਧੀ ਧਿਰ ਦੇ ਵਿੱਚ ਜਿਹੜਾ ਪਰਾਇਆ ਕੋਈ ਸ਼ਤਰੂ ਵੈਰੀ ਹੈ ਨਾ, ਉਹਦੇ ਵਿੱਚ ਪਾੜ ਪਾ ਦੇਣਾ, ਉਹਦੇ ਆਪਣੇ ਧੜਿਆਂ ਦੇ ਵਿੱਚ ਹੀ ਪਾਟਕ ਪਾ ਦੇਣਾ, ਇਹ ਤੀਸਰਾ ਅੰਗ ਕਿਹਾ ਜਾਂਦਾ ਹੈ।
ਪਰ ਕੇ ਭਟ ਕੈ ਸਚਿਵ ਸਿਆਣੇ।
ਪਰਾਏ ਦੇ ਭਾਵ ਵੈਰੀ ਸ਼ਤਰੂ ਦੇ ਜਿਹੜੇ ਭੱਟ ਯੋਧੇ ਸੂਰਬੀਰ ਤੇ ਸਿਆਣੇ ਵਜ਼ੀਰ ਹੋਵਣ,
ਕਿਦਉ ਸਾਹਿਬ ਸਖਾ ਪਛਾਨੇ।
ਜਾਂ ਜਿਹੜੇ ਉਹਦੇ ਮਸਾਹਬ ਉਹਦੇ ਨੇੜੇ ਰਹਿਣ ਵਾਲੇ ਹੋਵਣ, ਜਾਂ ਉਹਦੇ ਬਹੁਤ ਪਰਮ ਮਿੱਤਰ, ਪੱਕੇ ਮਿੱਤਰ ਪਛਾਣ ਵਿੱਚ ਆਉਂਦੇ ਹੋਣ।
ਇਤਿਆਦਿਕ ਪਰ ਕੇ ਅਪਨਾਏ।
ਇਤਿਆਦਿਕ ਇਹਨਾਂ ਉਹ ਪਰਾਏ ਦੇ ਵਜ਼ੀਰਾਂ ਨੂੰ, ਸਿਪਾਹੀਆਂ ਨੂੰ, ਯੋਧਿਆਂ ਨੂੰ, ਸੂਰਬੀਰਾਂ ਨੂੰ, ਉਹਦੇ ਮਿੱਤਰਾਂ ਨੂੰ, ਉਹਦੇ ਖਾਸ ਬੰਦਿਆਂ ਨੂੰ ਆਪਣਾ ਬਣਾ ਲਵੇ।
ਦਰਬ ਕੀ ਆਦਰ ਆਦਿਕ ਗਾਏ।
ਤੇ ਭੇਦ ਇਹ ਗੱਲ ਕਹਿੰਦਾ ਵੀ ਆਪਣੇ ਬਣਾਓ, ਭਾਵੇਂ ਤੁਹਾਨੂੰ ਪੈਸਾ ਖਰਚਣਾ ਪਵੇ, ਤੇ ਭਾਵੇਂ ਆਪਣੀ ਇੱਜ਼ਤ ਦਾਅ ਤੇ ਲਾ ਕੇ ਉਹਨਾਂ ਨੂੰ ਇੱਜ਼ਤ ਦੇਣੀ ਪਵੇ, ਉਹਨਾਂ ਦਾ ਆਦਰ ਕਿਉਂ ਨਾ ਤੁਹਾਨੂੰ ਕਰਨਾ ਪਵੇ ਤੇ ਹੁੰਦਾ ਜੇ। ਜਿਹਨੂੰ ਬੰਦਾ ਅੱਖਾਂ ਦੇ ਨਾਲ ਵੇਖਣਾ ਨਹੀਂ ਨਾ ਚਾਹੁੰਦਾ, ਜਦੋਂ ਫਿਰ niti ਦਾ ਇਹ ਅੰਗ ਵਰਤਿਆ ਜਾਂਦਾ ਤੇ ਉਹਦੇ ਰਾਹ ਵਿੱਚ ਪਲਕਾਂ ਵਿਛਾ ਦਿੱਤੀਆਂ ਜਾਂਦੀਆਂ। ਆਓ ਜੀ ਆਓ, ਤੁਹਾਡਾ ਕਰਕੇ ਹੀ ਹੈ ਸਾਰਾ ਕੁਝ, ਇਹ ਤੁਹਾਡਾ ਹੀ ਹੈ ਸਾਰਾ ਕੁਝ। ਇਹ niti ਕਹਿੰਦੀ ਹੈ ਵੀ ਜਦੋਂ ਭੇਦ ਦੀ ਵਰਤੋਂ ਕਰਨੀ ਹੈ, ਉਹਦੇ ਨਾਲ ਦਿਆਂ ਨੂੰ ਇੰਨਾ ਇੱਜ਼ਤ ਸਨਮਾਨ ਸਤਿਕਾਰ ਦਿਓ ਵੀ ਆਪ ਹੀ ਉਹਦਾ ਪਾਸਾ ਛੱਡ ਕੇ ਤੁਹਾਡੇ ਵਾਲੇ ਪਾਸੇ ਆ ਕੇ ਰਲ ਜਾਣ।
ਇਸ ਤੇ ਆਪਣੋ ਕਾਰਜ ਕਰੈ।
ਇਸ ਤਰ੍ਹਾਂ ਜਿਹੜਾ ਆਪਣਾ ਕਾਰਜ ਉਸ ਨੂੰ ਸਿਰੇ ਲਾ ਲਵੇ, ਉਸ ਨੂੰ ਕਰ ਲਵੇ।
ਜੋ ਮਹਿ ਪਾਲਕ ਸ਼ੁਭ ਮਤ ਧਰੈ।
ਜਿਹੜਾ ਸੋਹਣੀ ਸ਼ੁਭ ਮਤ ਵਾਲਾ ਹੁੰਦਾ ਰਾਜਾ, ਇਸ ਤਰ੍ਹਾਂ ਆਪਣਾ ਕਾਰਜ ਕਰ ਲੈਂਦਾ ਹੈ।
ਜੇ ਤੀਨੋਂ ਤੇ ਪੁਰਹਿ ਨ ਲਾਲਸ।
ਪਰ ਜੇ niti ਦੇ ਚਾਰ ਅੰਗਾਂ ਵਿੱਚੋਂ ਤਿੰਨ ਅੰਗ ਵਰਤ ਕੇ ਸਾਮ ਦਾਮ ਭੇਦ ਦੀ ਵਰਤੋਂ ਕਰਕੇ ਵੀ ਜੇ ਅੰਦਰ ਦੀ ਲਾਲਸਾ ਪੂਰੀ ਨਾ ਹੋਵੇ ਤਾਂ
ਬੌਰ ਨ ਕਰੈ ਲਰਨ ਕੋ ਆਲਸ।
ਫਿਰ ਕਹਿੰਦੇ ਲੜਨ ਵਿੱਚ ਆਲਸ ਨਹੀਂ ਕਰਨਾ ਚਾਹੀਦਾ, ਫਿਰ ਜੰਗ ਯੁੱਧ ਵਾਸਤੇ ਵੀ ਤਿਆਰ ਹੋ ਜਾਣਾ ਚਾਹੀਦਾ ਹੈ।
ਚਾਰਹੁ ਮੈਂ ਜੇ ਪੁਰਖ ਸਿਆਣੇ।
ਜਿਹੜੇ ਸਿਆਣੇ ਪੁਰਖ ਨੇ ਚਾਰਾਂ ਦੀ ਉਹ ਵਾਰੀ-ਵਾਰੀ ਵਰਤੋਂ ਕਰਦੇ ਹਨ।
ਕੂੜ ਕਪਟ ਕੋ ਨਿਪਟ ਸੁਥਾਨੇ।
ਤੇ ਇਹ niti ਦੇ ਚਾਰ ਅੰਗਾਂ ਨੂੰ ਕਰਨ ਵਾਸਤੇ ਕੂੜ ਕਪਟ ਕੋ ਨਿਪਟ ਸੋ ਠਾਨੇ, ਫਿਰ ਝੂਠ ਵੀ ਬੋਲਣਾ ਪੈਂਦਾ ਹੈ, ਛਲ ਕਪਟ ਵੀ ਕਰਨਾ ਪੈਂਦਾ ਹੈ।
ਇਨ ਤੇ ਹੀ ਕਾਰਜ ਸ਼ੁਭ ਬਨਹੀ।
ਫਿਰ ਇਹ niti ਦੇ ਚਾਰ ਅੰਗਾਂ ਦੀ ਵਰਤੋਂ ਕਰਕੇ ਜਿਹੜਾ ਆਪਣਾ ਕੋਈ ਸ਼ੁਭ ਕਾਰਜ ਉਹ ਬਣਦਾ ਹੈ, ਸਿਰੇ ਲੱਗ ਜਾਂਦਾ ਹੈ।
ਹਰ ਕੇ ਸਾਥ ਰਹੈ ਛਲ ਸਨਹੀ।
ਇੱਕ ਗੱਲ ਹੋਰ ਯਾਦ ਰੱਖਣੀ, ਜਦੋਂ ਵੀ niti ਦੇ ਚਾਰ ਅੰਗ ਵਰਤਣੇ ਹਨ, ਪਰਾਏ ਦੇ ਨਾਲ ਜੇ ਮੇਲ ਜੋਲ ਕਰਨਾ ਹੈ ਤੇ ਅੰਦਰੋਂ ਉਹਦੇ ਨਾਲ ਛਲ ਕੇ ਰਹਿਣਾ, ਆਪਣਾ ਦਿਲ ਉਹਨੂੰ ਕਦੇ ਵੀ ਨਹੀਂ ਦੇਣਾ, ਉਹਦਾ ਭੇਤ ਲੈਣਾ, ਆਪਣਾ ਭੇਤ ਉਹਨੂੰ ਕਦੇ ਵੀ ਨਹੀਂ ਦੱਸਣਾ, ਇਸ ਤਰ੍ਹਾਂ ਉਹਨੂੰ ਛਲ ਦੇ ਨਾਲ ਹੀ ਛਲਣਾ ਹੈ।
ਇਤਿਆਦਿਕ ਮਤ ਕੁਟਿਲ ਕਠੋਰਾ।
ਇਸ ਤਰ੍ਹਾਂ ਦੀ ਜਿਹੜੀ ਰਾਜੇ ਭੀਮ ਚੰਦ ਨੇ ਬੜੀ ਕੁਟਲ ਵਿੰਗੀ ਟੇਢੀ ਤੇ ਕਠੋਰ ਜਿਹੜੀ ਮੱਤ ਧਾਰਨ ਕੀਤੀ ਹੋਈ ਹੈ।
ਗਿਣਤ ਗੱਡੀ ਗਮਨਿਓ ਘਰ ਓਰਾ।
ਇਹੋ ਜਿਹੀਆਂ ਸੋਚਾਂ ਸੋਚਦਾ ਹੋਇਆ ਇਹ ਕਪਟੀ ਰਾਜਾ ਭੀਮ ਚੰਦ ਆਪਣੇ ਘਰ ਵਾਲੇ ਪਾਸੇ ਨੂੰ ਜਾ ਰਿਹਾ ਹੈ।
ਇਤ।